ਫਕੀਰੀ ਦੀ ਗੱਲ ਆ। ਹੁਣ ਸਾਈਂ ਜੀ ਜਦੋਂ ਲਾਡੀ ਸਾਈਂ ਜੀ
ਹੂੰ ਹੂੰ ਹੂੰ।
ਕਦੇ ਅੱਖ ਉਹਨਾਂ ਨੇ ਬਣਾਈ ਤੇ ਗੱਲਾਂ ਕਰਨ ਲੱਗ ਪਏ, ਕਹਿੰਦੇ ਲੈ ਵੀ ਜਿੱਦਣ ਦੀ ਅੱਖ ਬਣਾਈ ਆ ਅੰਨੇ ਹੋ ਗਏ ਆ। ਕੈਸੀ ਗੱਲ ਆ?
ਵਾਹ।
ਕਹਿੰਦੇ ਜਿੱਦਣ ਦੀ ਅੱਖ ਬਣਾਈ ਆ ਅੰਨੇ ਹੋ ਗਏ ਆ। ਤੇ ਡਾਕਟਰ ਆਇਆ ਉੱਥੇ, ਕਹਿੰਦੇ ਜੀ ਲੈ ਜਾ ਆਪਣੀਆਂ ਮਸ਼ੀਨਾਂ ਮਸ਼ੀਨਾਂ ਚੱਕ ਕੇ।
ਹੂੰ।
ਕਹਿੰਦੇ ਇਹ ਅੱਖ ਯਾਰ ਦੀ ਆ, ਉਹ ਦੇਖਣ ਦਵੇ ਤਾਂ ਠੀਕ ਆ, ਨਹੀਂ ਦੇਖਣ ਦਵੇ ਤਾਂ ਅਸੀਂ ਅੰਦਰਲੀ ਅੱਖਾਂ ਨਾਲ ਦੇਖ ਸਕਦੇ।
ਹੋਏ ਹੋਏ ਓਏ ਹੋਏ, ਬਿਲਕੁਲ
ਦੇਖਣ ਦਵੇ ਉਹਦੀ ਮਰਜ਼ੀ, ਨਾ ਦੇਖਣ ਦਵੇ ਵੀ ਉਹਦੀ ਮਰਜ਼ੀ ਹੈ।
ਬਿਲਕੁਲ।
ਜਿੱਦਣ ਦੀ ਅੱਖ ਬਣਾਈ ਆ ਅੰਨੇ ਹੋ ਗਏ ਆ। ਇਹ ਗੱਲ ਸਮਝਣ ਵਾਸਤੇ ਵੀ ਉਹ ਚਾਹੀਦਾ ਵਾ।
ਸੌ ਪਰਸੈਂਟ।
ਦੇਖੋ ਕੈਸੀ ਗੱਲ ਹੈ।
ਫਕੀਰਾਂ ਦੀ ਗੱਲਾਂ ਸਮਝਣ ਵਾਸਤੇ ਤਾਂ ਬਾਈ ਵਾਕਈ ਮੱਤ ਉੱਦਾਂ ਦੀ ਚਾਹੀਦੀ ਹੈ, ਸਮਝ ਹੀ ਨਹੀਂ ਸਕਦੇ ਅਸੀਂ।
ਇਹੀ ਇਹੀ ਚੀਜ਼ਾਂ ਮਾਰਫਤ ਦੇ ਵਿੱਚ ਆਉਂਦੀਆਂ। ਹਾਂ, ਇਹ ਚੀਜ਼ ਹੈ।
ਬਿਲਕੁਲ ਸਹੀ ਗੱਲ। ਤੁਸੀਂ ਖੁਸ਼ ਹੋ ਜ਼ਿੰਦਗੀ 'ਚ?
ਅਲਹਮਦੁਲਿਲਾ, ਸ਼ੁਕਰ ਕਰਦੇ ਹਾਂ ਅੱਲਾ ਦਾ।
ਵਾਹ।
ਅੱਲਾ ਨੂੰ ਇਹ ਕਹਿੰਦੇ ਵੀ ਅੱਲਾ ਤੂੰ ਜੋ ਕਰਨਾ ਉਹ ਤਾਂ ਤੂੰ ਕਰਨਾ ਹੀ ਆ, ਉਹ ਤੂੰ ਜੋ ਸੋਚਿਆ, ਉਹ ਤੂੰ ਜੋ ਲਿਖ ਦਿੱਤਾ, ਉਹ ਤਾਂ ਤੂੰ ਕਰਨਾ ਹੀ ਆ।
ਹੂੰ।
ਸਾਨੂੰ ਸਬਰ ਤੇ ਸ਼ੁਕਰ ਦੇ ਬਸ, ਸਬਰ ਤੇ ਸ਼ੁਕਰ ਅਤਾ ਫਰਮਾ।
ਵਾਹ ਵਾਹ। ਕੋਈ ਕੋਲੈਬੋਰੇਸ਼ਨ ਹੈ ਜਿਹੜੀ ਇਨ ਫਿਊਚਰ ਸੋਚਦੇ ਹੋ, ਮੈਨੀਫੈਸਟ ਕਰਦੇ ਹੋ ਕਿ ਮੈਂ ਕੀ ਕੀ ਵੇ- ਦੱਸੋ ਕੋਈ ਇੱਕ ਅੱਧੀ ਚੀਜ਼।
ਮੈਨੀਫੈਸਟ ਤਾਂ ਬਹੁਤ ਕੁਛ ਕੀਤਾ ਹੋਇਆ ਹੈ ਬਸ। ਗੱਲ ਇਹ ਆ ਵੀ ਮੈਂ ਉਹ ਚੀਜ਼ ਮੈਨੀਫੈਸਟ ਕੀਤੀ ਆ ਵੀ ਮੈਂ ਪਹਿਲੀ ਤਾਂ ਗੱਲ ਮੱਕਾ ਸ਼ਰੀਫ ਦੇ ਵਿੱਚ ਅਜ਼ਾਨ ਦੇਣੀ ਹੈ,
ਉਹ ਕੀ ਹੁੰਦਾ ਬਾਈ?
ਅਜ਼ਾਨ ਦੇਣੀ ਹੈ। ਅੱਲਾਹੁ ਅਕਬਰ
ਓਕੇ ਓਕੇ ਓਕੇ। ਓਏ ਹੋਏ ਹੋਏ ਹੋਏ।
ਅੱਲਾਹੁ ਅਕਬਰ।
ਉਹ ਹੁਣ ਕੌਣ ਦਿੰਦੇ ਨੇ ਵੈਸੇ?
ਉਹ ਉੱਥੇ ਆ, ਅਰਬੀ ਆ, ਉਹ ਦਿੰਦੇ ਆ ਮੱਕਾ ਸ਼ਰੀਫ ਦੇ ਵਿੱਚ।
ਅੱਛਾ, ਓਕੇ।
ਮੱਕਾ ਸ਼ਰੀਫ ਦੇ ਵਿੱਚ ਅਜ਼ਾਨ ਦੇਣਾ it's a big thing,
ਅੱਛਾ ਜੀ, ਉਹ ਲਾਈਫ 'ਚ ਇੱਕ ਵਾਰ ਉਹ ਕਿੱਦਾਂ ਹੁੰਦੀ ਬਈ, ਉੱਥੇ ਕੌਣ ਦੇ ਸਕਦਾ?
ਛੋਟੀ ਚੀਜ਼ ਨਹੀਂ ਹੈਗੀ ਇਹ, ਕੋਈ ਨਹੀਂ ਦੇ ਸਕਦਾ ਇਦਾਂ।
ਅੱਛਾ, ਤੇ ਉਹ ਜਿਹੜੇ ਦਿੰਦੇ ਨੇ ਉਹ ਕੌਣ?
ਹਾਂਜੀ, ਉਹ ਜਿੰਦੇ ਉਹੀ ਦਿੰਦੇ ਆ। ਇੱਕ ਵਾਰੀ ਰਫੀ ਸਾਹਿਬ ਨੇ ਦਿੱਤੀ ਸੀ, ਮੁਹੰਮਦ ਰਫੀ ਸਾਹਿਬ ਨੇ।
ਅੱਛਾ, ਇੱਕ ਵਾਰੀ ਤੁਸੀਂ ਦੇਣੀ।
ਹਾਂਜੀ, ਇਨਸ਼ਾਅੱਲਾ। ਮੈਂ ਕਹਿੰਦਾ ਅੱਲਾ ਮੇਰੇ ਪਹਿਲਾਂ ਅਜ਼ਾਨ ਮੇਰੀ ਦਵਾ ਦੇ ਉੱਥੇ।
ਮੈਂ ਅਰਦਾਸ ਕਰੂੰਗਾ ਬਈ ਤੁਹਾਡੀ ਪੂਰੀ ਹੋਵੇ ਮਨੋਕਾਮਨਾ।
ਤੇ thank you ਵੀਰੇ, ਸ਼ੁਕਰ ਅਲਹਮਦੁਲਿਲਾ। ਮੈਂ ਕਿਹਾ ਅਜ਼ਾਨ ਇੱਕ ਵਾਰੀ ਹੋ ਜਾਵੇ, ਉਸ ਤੋਂ ਬਾਅਦ ਚਾਹੇ ਅਜ਼ਾਨ ਤੋਂ ਦੋ ਮਿੰਟ ਬਾਅਦ ਚ ਮੇਰੀ ਜਾਨ ਕੱਢ ਲਈ, ਮੈਨੂੰ ਕੋਈ ਦਿੱਕਤ ਨਹੀਂ।
ਓਏ ਹੋਏ ਹੋਏ ਹੋਏ।
ਇਹ ਚੀਜ਼ ਹੈ ਮੇਰੀ।
ਇਹਦਾ ਮਤਲਬ ਕੀ ਹੁੰਦਾ ਬਈ ਜਿਹੜੇ ਤੁਸੀਂ ਹੁਣੇ ਦੱਸਿਆ?
ਅਜ਼ਾਨ ਅਜ਼ਾਨ ਉਹ ਆ ਇੱਕ ਸੱਦਾ ਬੁਲਾਵਾ ਆ ਮੁਸਲਮਾਨਾਂ ਨੂੰ।
ਓਕੇ ਓਕੇ।
ਅੱਲਾਹੁ ਅਕਬਰ ਅੱਲਾਹੁ ਅਕਬਰ, ਅੱਲਾਹ ਸਭ ਤੋਂ ਵੱਡਾ ਹੈ।
ਹੂੰ
ਅਸ਼ਹਦੁ ਅੱਲਾ ਇਲਾਹਾ ਇল্লাল্ਲਾਹ, ਮੈਂ ਗਵਾਹੀ ਦਿੰਦਾ ਹਾਂ ਕਿ ਅੱਲਾਹ ਇੱਕ ਹੈ, ਹਨਾ।
ਹੂੰ ਹੂੰ।
ਪਿਆਰ ਦੀ ਕੋਈ ਹੱਦ ਨਹੀਂ ਹੁੰਦੀ ਭਾਜੀ,
ਸਹੀ ਗੱਲ ਹੈ ਬਈ, ਹੱਦ ਹੀ ਹੋ ਜਾਵੇ ਜਿਹਦੀ ਫਿਰ ਪਿਆਰ ਕਰਦਾ
ਬੇਹੱਦਾ ਪਿਆਰ ਹੁੰਦਾ, ਬੇਹੱਦਾ।
ਜੀ।
ਹੱਦ ਹੱਦ ਵਾਲਾ ਪਿਆਰ ਨਹੀਂ ਹੁੰਦਾ। ਜਿੱਥੇ ਹੱਦ ਆ ਗਈ ਉਹ ਪਿਆਰ ਨਹੀਂ ਹੈ, ਜਿੱਥੇ ਹੱਦਾਂ ਸਰਹੱਦਾਂ ਪਾਰ ਹੋ ਜਾਂਦੀਆਂ ਉਹ ਪਿਆਰ ਆ।
ਸਮਝ ਗਿਆ ਜੀ। ਹੂੰ। ਮੈਂ ਤਾਂ ਕਈ ਵਾਰ ਇਹ ਵੀ ਸੋਚਦਾ ਬਾਈ ਕਿ ਦੁਨੀਆ ਇੰਨੀ ਖੂਬਸੂਰਤ ਪਰਮਾਤਮਾ ਨੇ ਬਣਾਈ ਹੈ, ਇਹ ਸਾਰਾ ਇੱਕ ਘਰ ਹੋਣਾ ਚਾਹੀਦਾ।
ਹੂੰ,
ਮੈਂ ਥੋੜ੍ਹਾ ਜਿਹਾ ਇੱਦਾਂ ਦਾ ਬੰਦਾ, ਮੈਂ ਮਤਲਬ ਥੋੜ੍ਹਾ ਜਿਹਾ ਐਂਗਲ ਦੇ ਕੇ ਰਾਜੀ ਹਾਂ ਧਰਮਾਂ ਤੋਂ ਉੱਪਰ ਉੱਠ ਕੇ।
ਬਿਲਕੁਲ ਬਿਲਕੁਲ
ਮੈਨੂੰ ਹੁੰਦਾ ਹੈ ਕਿ ਜਿੱਦਾਂ ਮੈਂ ਪਿੱਛੇ ਨਾ ਪੋਡਕਾਸਟ ਕੀਤੇ ਦੋ ਤਿੰਨ ਨਾਸਤਿਕ ਬੰਦਿਆਂ ਨਾਲ, ਬੜਾ ਮਜ਼ਾ ਆਇਆ ਉਹਨਾਂ ਨਾਲ ਪੋਡਕਾਸਟ ਕਰਕੇ ਯਾਰ।
ਜੀ।
ਕਿ ਉਹ ਜਿਵੇਂ ਆਪਣੀ ਆਪਣੀ ਸੋਚ ਹੈ, ਚਲੋ ਤਰਕਸ਼ੀਲ ਸੁਸਾਇਟੀ ਵਾਲੇ ਨੇ, ਉਹ ਕਹਿੰਦੇ ਸੀ ਰੱਬ ਨੂੰ ਨਹੀਂ ਮੰਨਦੇ ਕਿ ਰੱਬ ਹੈਗਾ, ਸਬੂਤ ਤੇ ਉਹ ਇਹ ਉਹ। ਯਾਰ ਉਹ ਭਾਜੀ ਕਿਆ ਗੱਲਾਂ ਕਰਦੇ ਨੇ ਯਾਰ, ਮਤਲਬ
ਸਬੂਤ ਦਿਓ। ਰੱਬ ਬਾਬਾ ਜੀ ਕਿ ਆਖੇ ਸਬੂਤ ਦਿਓ।
ਮੇਰੀ ਦੋ ਘੰਟੇ ਆਹੀ ਬਹਿਸ ਚੱਲੀ।
ਉਹਨਾਂ ਨੂੰ ਕਹਿਣਾ ਸੀ ਵੀ ਛੱਤ ਦੇਖੋ ਉੱਪਰ, ਇਹ ਪਿੱਲਰਾਂ ਦੇ ਨਾਲ ਹੈ ਨਾ ਖੜੀ, ਅਸਮਾਨ ਦੇਖੋ, ਉਹਨੂੰ ਪਿੱਲਰ ਹੈਗਾ ਕੋਈ? ਕਿੱਡੀ ਛੱਤ ਆ ਉਹ ਨੀਲੀ ਛੱਤ, ਕਿੱਡੀ ਛੱਤ ਆ, ਪਿੱਲਰ ਹੈਗਾ ਕੋਈ ਉਹਨੂੰ?
ਬਿਲਕੁਲ
ਹਵਾ ਚੱਲਦੀ ਆ, ਹਵਾ ਦੀਂਦੀ ਆ, ਪਰ ਮਹਿਸੂਸ ਹੁੰਦੀ ਹੈ ਨਾ, ਲੱਗਦੀ ਹਵਾ।
ਨਹੀਂ, ਬਿਲਕੁਲ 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 ਬਿਲਕੁਲ। ਬਸ ਸਾਹ ਲੈ ਰਹੇ ਹਾਂ,
ਹਵਾ ਨੂੰ ਖਾ ਤਾਂ ਨਹੀਂ ਸਕਦੇ, ਹਵਾ ਨੂੰ ਦੇਖ ਹੀ ਸਕਦੇ ਆਪਾਂ, ਦੇ ਦੇਖ ਨਹੀਂ ਨਾ ਸਕਦੇ, ਮਹਿਸੂਸ ਹੀ ਕਰ ਸਕਦੇ।
ਹੂੰ ਮਹਿਸੂਸ ਕਰ ਸਕਦਾ। ਬੁਲਾਣਾ ਤੁਹਾਨੂੰ ਅਗਲੀ ਵਾਰੀ ਜਦੋਂ ਆ ਗਏ ਨਾ ਇਕੱਠੇ ਹੋ ਕੇ ਪੋਡਕਾਸਟ ਕਰਨ, ਆਪਾਂ ਡਿਸਕਸ ਕਰਾਂਗੇ।
ਮੈਂ ਕਿਹਾ
ਐਕਚੁਅਲੀ ਉਹਨਾਂ ਦੀ ਗੱਲਾਂ ਜਿਹੜੀਆਂ ਕੁਛ ਕੁ, ਚਲੋ ਰੱਬ ਵਾਲੀ ਗੱਲ ਨੂੰ ਤਾਂ ਮੈਂ ਵੀ ਨਹੀਂ ਮੰਨਦਾ, ਉਹ 'ਚ ਤਾਂ ਮੈਂ ਵੀ ਕਹਿੰਦਾ ਕਿ ਰੱਬ ਤਾਂ ਮੈਨੂੰ ਵੀ ਫੀਲ ਹੁੰਦਾ, ਜਿਵੇਂ ਤੁਹਾਨੂੰ ਦੱਸਿਆ ਸੀ ਸਟਾਰਟਿੰਗ 'ਚ ਕਿ ਇੱਕ ਪਾਵਰ ਫੀਲ ਹੁੰਦੀ ਹੈ ਕਿ ਕੋਈ ਤਾਂ ਹੈ ਇਨਸਾਫ ਕਰਨ ਵਾਲਾ ਨਾ।
ਦੇਖੋ ਪਤਾ ਕੀ ਹੈ ਬਾਈ, ਬਿਲਕੁਲ,
ਜਿਵੇਂ ਹੁਣ ਦੁਨਿਆਵੀ ਤੌਰ 'ਤੇ ਜੇ ਆਪਣੇ ਨਾਲ ਧੱਕਾ ਹੋਵੇ, ਆਪਾਂ ਕਿੱਥੇ ਜਾਵਾਂਗੇ? ਥਾਣੇ, ਕੋਰਟ, ਉੱਥੇ ਕੀ ਕਵਾਂਗੇ? ਕੋਈ ਤਾਂ ਜੱਜ ਇਮਾਨਦਾਰ ਹੋਊ ਜਿਹੜਾ ਸਾਡੇ ਦੋਨਾਂ 'ਚ ਦੇਖੂ ਸਬੂਤ ਕਿ ਜਿੱਥੋਂ ਜਦੋਂ ਇੱਥੇ ਹੀ ਗਵਾਹ ਬਾਈ ਵਿਕ ਗਏ, ਇੱਥੇ ਦੇ ਜੱਜ ਕਚਹਿਰੀਆਂ ਪੁਲਿਸ ਵਿਕ ਗਈ, ਫਿਰ ਇੱਕ ਜੱਜ 'ਤੇ ਤਾਂ ਵਿਸ਼ਵਾਸ ਕਰਨਾ ਹੀ ਪੈਣਾ।
ਹੂੰ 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 ਬਿਲਕੁਲ ਬਿਲਕੁਲ,
ਮੈਂ ਤਾਂ ਮੈਂ ਥੋੜ੍ਹਾ ਕਰਮਾ ਬਲੀਵਰ ਆ ਕਿ ਜੋ ਬੀਜੂਗੇ ਵੱਢਣਾ ਪੈਣਾ, ਉਸ ਹਿਸਾਬ ਨਾਲ ਬੀਜ ਲਓ।
ਹੂੰ ਵੱਢਣਾ ਪੈਣਾ ਹੀ ਆ, ਬਿਲਕੁਲ ਵੱਢਣਾ ਪੈਣਾ।
ਮੇਰੀ ਤਾਂ ਇਹ ਥਿਊਰੀ ਹੈ ਲਾਈਫ ਦੀ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ।
ਇਸੇ ਕਰਕੇ ਅਸੀਂ ਡਰਦੇ ਰਹਿੰਦੇ ਹਾਂ ਵੀ ਸਾਡੇ ਤੋਂ ਕਦੀ ਕਿਸੇ ਦਾ ਦਿਲ ਨਾ ਦੁਖ ਜਾਵੇ, ਕਦੀ ਕਿਸੇ ਦਾ ਹੱਕ ਨਾ ਮਾਰਿਆ ਜਾਵੇ।
ਮੱਤ ਨਾ ਵੱਜ ਜਾਵੇ ਆਪਣੀ।
ਕਿਸੇ ਦਾ ਹੱਕ ਮਾਰਨ ਨਾਲੋਂ ਨਾ ਤੁਸੀਂ ਗਾਰਾ ਖਾ ਲਓ,
ਹੂੰ
ਗੰਦ ਖਾ ਲਓ, ਹੱਕ ਨਾ ਖਾਓ ਕਿਸੇ ਦਾ ਯਾਰ।
ਹੂੰ ਵਾਹ। ਤੇ ਬਾਈ ਜੇ ਕੋਈ ਸਾਡਾ ਹੱਕ ਖਾ ਲਵੇ ਫਿਰ
ਹੱਕ ਨਾ, ਫਿਰ ਉਹਨੂੰ ਅੱਲਾ ਤੇ ਛੱਡ ਦਿਓ, ਅੱਲਾ ਤੇ ਛੱਡ ਦਿਓ।
ਮਾਫ ਕਰ ਦੋ,
ਅੱਲਾ ਬੜਾ ਗਫੂਰ ਰਹੀਮ ਹੈ। ਅੱਲਾ ਨੂੰ ਕਹੋ ਅੱਲਾ ਇਹਨੇ ਮੇਰੇ ਨਾਲ ਇੱਦਾਂ ਕੀਤੀ ਆ, ਤੂੰ ਇਹਨੂੰ ਦੇਖ ਲੈ।
ਪਰ ਮੈਨੂੰ ਲੱਗਦਾ ਉਹਨੂੰ ਕਹਿਣ ਦੀ ਵੀ ਨਹੀਂ ਲੋੜ, ਉਹਨੂੰ ਪਤਾ ਹੀ ਹੈ।
ਉਹ ਦਿਲੋਂ ਬਦਦੁਆ ਨਿਕਲਦੀ ਹੈ ਨਾ, ਬਦਦੁਆ ਦੇਣਾ ਹਰਾਮ ਆ, ਬਦਦੁਆ ਦੇਣੀ ਨਹੀਂ ਚਾਹੀਦੀ, ਪਰ ਲੇਕਿਨ ਜਦੋਂ ਦਿਲ ਬਦਦੁਆ ਦਿੰਦਾ ਨਾ, ਫਿਰ ਅੱਲਾ ਕਹਿੰਦਾ ਵੀ ਇਹ ਨਹੀਂ ਕੰਟਰੋਲ 'ਚ ਹੁੰਦੀ ਬਾਈ।
ਹਾਂ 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 ਹੂੰ ਇਹ ਕਿਹੜਾ ਕੰਟਰੋਲ 'ਚ ਹੁੰਦੀ ਹੈ ਬਈ? ਇਹ ਕੰਟਰੋਲ 'ਚ ਨਹੀਂ ਹੁੰਦੀ।
ਮੂੰਹੋਂ ਨਹੀਂ ਕਹਿਣਾ ਚਾਹੀਦਾ, ਮੂੰਹੋਂ ਨਾ ਕਹੋ।
ਹਾਂ, ਅੰਦਰੋਂ ਤਾਂ।
ਹੁਣ ਜਦੋਂ ਮੈਂ ਇੱਕ ਪਿਛਲੀ ਪੋਡਕਾਸਟ ਵਿੱਚ ਇੱਕ ਅਮਨ ਔਜਲੇ ਦੀ ਭਰਾ ਦੇ ਉਹਦੇ ਉਹ ਪੋਡਕਾਸਟ ਬਹੁਤ ਚੱਲੀ ਸੀਗੀ, ਉਹ 'ਚ ਮੈਂ ਗੱਲ ਕਹੀ ਸੀਗੀ, ਮੈਂ ਕਿਹਾ ਵੀ ਜਦੋਂ ਨਾ ਬੰਦੇ ਨੂੰ ਤੁਸੀਂ ਕਿਸੇ ਨੂੰ ਬਹੁਤ ਜ਼ਿਆਦਾ ਤੰਗ ਕਰ ਦਿੰਦੇ ਹੋ, ਉਹਦਾ ਬਸ ਨਹੀਂ ਚੱਲਦਾ ਹੁੰਦਾ, ਉਹ ਚੁੱਪ ਕਰ ਜਾਂਦਾ, ਤੁਹਾਡੇ ਮੂਹਰੇ ਬੋਲ ਨਹੀਂ ਸਕਦਾ, ਪਰ ਲੇਕਿਨ ਉਹਨੇ ਸ਼ਿਕਾਇਤ ਅੱਲਾ ਨੂੰ ਲਾ ਦੇਣੀ ਵੀ ਅੱਲਾ ਮੇਰੇ ਨਾਲ ਇੱਦਾਂ ਕੀਤਾ।
ਹੂੰ ਜੀ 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 ਹੰਡਰਡ ਪਰਸੈਂਟ।
ਉਹਨੂੰ ਜਦੋਂ ਅੱਖਾਂ ਭਰ ਕੇ ਨਾ ਦੇਖਣਾ ਤਾਂ ਉਹਨੂੰ ਅਰਸ਼ ਹਿੱਲਣਾ ਉਦੋਂ ਅੱਲਾ।